ਆਉਣਾ ਨਹੀਂ ਚਾਹੁੰਦੇ ਇਹ ਇਹ ਆਉਣਾ ਨਹੀਂ ਚਾਹੁੰਦੇ।
ਐਨਡੀਆਰਐਫ ਦੀ ਟੀਮ ਆਈ ਸੀ ਨਾਲ ਸਾਡੇ। ਇਹ ਨਹੀਂ ਹੁਣ ਇਹਦੇ ਚੋਰੀ ਦਾ ਡਰ ਆ। ਮੁੜ ਕੇ ਜਦੋਂ ਡੇਰੇ
ਬਹੁਤ
ਬਾਬਾ ਜੀ
ਖਾਲੀ ਹੋ ਜਾਂਦੇ ਆ ਨਾ।
ਬੰਦੇ।
ਚੱਲ ਪਾਓ।
ਆ ਜਾਓ ਜਥੇਦਾਰ ਜੀ।
ਆਜੋ ਬਿਠਾ ਲਾਂਗੇ ਇਹਨਾਂ ਨੂੰ।
ਚੱਲ ਪਾਓ।
ਆ ਜਾਓ ਮਗਰ ਆ ਜਾਓ।
ਹਾਂਜੀ ਹਾਂਜੀ।
ਮੈਂ ਤਾਂ ਤੁਹਾਡੇ ਦਰਸ਼ਨਾਂ ਨੂੰ ਟੋਚਣ ਡਿਆ
ਨਹੀਂ ਤਾਂ ਤੁਸੀਂ ਚੱਲ ਪਾਓ। ਨਹੀਂ ਨਹੀਂ ਪਲੀਜ਼
ਡੀਸੀ ਸਾਹਿਬ ਬਹੁਤ ਬਹੁਤ ਤੁਹਾਡਾ ਧੰਨਵਾਦ ਤੇ ਇਹੋ ਜਿਹੀ ਔਰਤ ਮੈਂ ਵੇਖੀ ਕੋਈ ਨਹੀਂ।
ਓਹੋ। ਮੈਂ ਮੈਂ
ਸੱਚੀ ਗੱਲ ਜੀ। ਮੈਂ ਜਿੱਦਾਂ ਦਾ ਤੁਹਾਨੂੰ ਵੇਖਣ ਡਿਆ ਨਾ ਆਪਣੇ ਬੱਚਿਆਂ ਨੂੰ ਦੱਸਣ ਡਿਆ ਵੀ ਆਹ ਵੇਖੋ।
ਅੱਛਾ ਫਿਰ ਮੇਰੀ ਇੱਕ ਰਿਕੁਐਸਟ ਮੰਨ ਲਓ। ਤੁਸੀਂ ਚੱਲ ਪਾਓ ਤੁਹਾਡੇ ਜ਼ਮਾਨ ਨੂੰ ਕੁਝ ਨਹੀਂ ਹੁੰਦਾ।
ਨਹੀਂ ਪਤਾ ਕੀ ਬੇਟਾ ਸਾਡੇ ਇੱਥੇ ਨਾ ਮੈਂ ਥੋੜਾ ਜਾਣਾ ਪਿੱਛੇ ਫੇਰ ਵਾਪਸ ਆਉਣਾ ਆ।
ਕਿਉਂ?
ਇੱਥੇ ਸਾਨੂੰ ਘਰੇ ਆਉਣਾ ਜ਼ਰੂਰੀ ਆ।
ਆ-
ਚੋਰ ਬੜੇ ਨੇ। ਸਮਾਨ ਬੜਾ ਪਿਆ ਉੱਪਰ ਐਸਾ ਜੀ
ਥੋੜਾ ਜਾਂਦੀ ਹੁੰਦੀ ਜ਼ਿਆਦਾ ਆਹ ਉਹਨਾਂ ਆ ਜਾਣਾ।
ਇਹ- ਨਹੀਂ ਅ, ਕੋਈ ਲੇਡੀਜ਼ ਹੈਗੀ ਆ ਵਿੱਚ
ਉਧਰੋਂ ਵੀ ਆ ਜਾਂਦੇ
ਹੈਗੇ ਆ
ਲੇਡੀਜ਼ ਨੂੰ ਤਾਂ ਭੇਜ ਦਿਓ।
ਨਹੀਂ ਉਹਨਾਂ ਜਾਣਾ ਨਹੀਂ
ਜੇ
ਨਹੀਂ ਤੇ ਆਪਾਂ ਕਹਾਂਗੇ ਤਾਂ ਚੱਲ ਜਾਣਗੇ। ਲੇਡੀਜ਼ ਨੂੰ ਤਾਂ ਭੇਜ ਹੀ ਦਿਓ।
ਮੈਂ ਕਿਹਾ ਕੋਈ ਜ਼ਰੂਰਤ ਨਹੀਂ ਕੋਈ ਸਾਡੇ ਇੱਥੇ ਥੋੜੇ ਥੋੜੇ ਲੋਕ ਨੇ ਇੰਨੇ ਡੇਰਿਆਂ ਤੇ ਵੀ ਹੈਗੇ ਨੇ।
ਕਿੰਨੇ ਲੋਕ ਹੈਗੇ ਉੱਥੇ?
ਥੋੜੇ ਥੋੜੇ ਲੋਕ ਨੇ ਥੋੜੇ ਸਿਰਫ ਰਾਖੀ ਵਾਸਤੇ ਨੇ ਸਾਡੇ ਇੱਕ ਇੱਕ ਦੋ ਜੀ ਬੈਠੇ ਨੇ ਇੱਥੇ ਅਮਲੀ ਬਹੁਤ ਨੇ ਸਾਡਾ ਸਮਾਨ ਰਾਉ ਚੋਰੀ ਕਰਕੇ ਲੈ ਜਾ ਸਾਡੇ ਨਹੀਂ ਪਾਣੀ ਸਾਡੇ ਕੋਲ ਹੈਗਾ ਜੀ।
ਇਹ ਬਾਕੀ ਮੈਡਮ ਲੈ ਗਏ ਅਸੀਂ ਇਹਨਾਂ ਨੂੰ ਪਿੰਡ ਇਹ ਦੋ ਦੋ ਇੱਕ ਦੀ ਰਹਿ ਗਈ ਇੱਥੇ ਇਹ ਦੋ
ਪਾਣੀ ਹੈਗਾ ਕਿਸ ਚੀਜ਼ ਦੀ ਲੋੜ ਹੈਗੀ ਮੈਡੀਸਿਨ ਮੈਡੀਕਲ ਕਿੱਟ
ਪਾਣੀ ਹੈਗਾ ਇਸੇ ਚੀਜ਼ ਦੀ ਲੋੜ ਤੁਹਾਡੇ ਦਰਸ਼ਨਾਂ ਦੀ ਲੋੜ ਤੁਸੀਂ ਦਰਸ਼ਨ ਦੇ ਗਏ ਹੋ ਮੈਂ ਬੜੀ ਜਲਦੀ ਫਰਿਆਦ ਕਰਨ ਡਿਆ ਰੱਬ ਨੂੰ ਵੀ ਮਿਲਣਾ ਆ
ਨਹੀਂ ਨਹੀਂ ਬਾਬਾ ਜੀ ਪਲੀਜ਼ ਸਾਡਾ ਫਰਜ਼ ਹੈਗਾ।
ਨਹੀਂ ਬਹੁਤ ਵਧੀਆ।
ਹਾਂ?
ਬਹੁਤ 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 ਧੰਨਵਾਦ ਤੁਹਾਨੂੰ ਰੱਬ ਤੁਹਾਨੂੰ ਰੱਬ ਵੱਡੀਆਂ ਵੱਡੀਆਂ ਉਮਰਾਂ ਦੇ ਤੇ ਤੁਹਾਡੇ ਵਰਗੇ ਬੱਚੇ ਹੋਰ ਪੈਦਾ ਕਰਨ।
ਨਹੀਂ ਨਹੀਂ ਸਾਡਾ ਫਰਜ਼ ਹੈਗਾ ਜੀ ਬਾਬਾ ਜੀ। ਨਹੀਂ ਨਹੀਂ ਬਸ thank you ਆਪ ਮੇਰੀ ਮੇਰੀ ਬਟ ਹੁਣ ਵੀ ਇਹੀ ਰਿਕੁਐਸਟ ਹੈ ਕਿ ਤੁਸੀਂ ਚੱਲ ਪਾਓ ਕੁਛ ਨਹੀਂ ਹੁੰਦਾ ਹੈ ਐਸਐਸਪੀ ਸਾਹਿਬ ਦੀ ਫੋਰਸ ਹੈਗੀ ਹੈ।
ਠੀਕ ਹੈ ਜੀ ਅੱਛਾ ਜੀ
ਕੁਛ ਨਹੀਂ ਹੁੰਦਾ। ਤੇ ਕੋਈ ਲੈ ਜਾਓ ਜੇ ਆਪਾਂ
ਨਹੀਂ ਤੁਹਾਨੂੰ ਤੁਹਾਨੂੰ ਕੋਈ ਤੁਹਾਨੂੰ ਪਿੱਛੇ ਪਿੱਛੇ ਕੋਈ ਦਿੱਕਤ ਨਹੀਂ ਹੈਗੀ।
ਤੁਸੀਂ ਇੱਕ ਅੱਧਾ ਬੰਦਾ ਰਹਿ ਲਓ ਤਾਂ ਜਾ ਕੇ ਜਿਹੜੀ ਲੇਡੀਜ਼ ਹੈ ਉਹ ਜਿਹੜੀਆਂ ਲੇਡੀਜ਼ ਹੈ
ਮੇਰੀ ਮੇਰੀ ਬੇਨਤੀ ਹੈ ਵੀ ਪਿੱਛੇ ਤੇ ਨਹੀਂ ਕੋਈ ਦਿੱਕਤ ਹੈਗੀ। ਨਹੀਂ ਪਿੱਛੋਂ ਪਾਣੀ ਪੂਣੀ ਤੇ ਨਹੀਂ ਨਾ ਕੋਈ ਦਿੱਕਤ ਹੈਗੀ। ਨਹੀਂ ਨਹੀਂ ਫਿਰ ਕੋਈ ਗੱਲ ਨਹੀਂ ਕਿਸੇ ਪਾਣੀ ਜਿਹੜਾ ਹੈਗਾ ਨਾ ਜੀ ਆਪਣਾ ਮੈਡਮ ਜੀ ਪਾਣੀ ਲੰਘ ਗਿਆ ਆ
ਇਹ ਜ਼ਿਆਦਾ ਦਿਨ ਆ। ਇਹ ਲੱਤ ਦੋ ਢਾਈ ਫੁੱਟ ਥਾਂ ਉਤਰ ਗਿਆ ਉਦਾਂ ਪਾਣੀ 'ਚ
ਹਾਂ ਉਤਰਿਆ ਹੈ।
ਪਾਣੀ ਉੱਤਰ ਗਿਆ ਸਾਡੀ ਫਸਲ ਹੁਣ ਜਿਹੜੀ ਆ ਜੋ ਕੁਝ ਹੋਣਾ ਸੀ ਹੋ ਗਿਆ। ਸਾਡੇ ਡੰਗਰਾਂ ਵਾਸਤੇ ਜਿਹੜੇ ਡੇਰਿਆਂ ਦੇ ਡੰਗਰ ਗਏ ਨਾ ਪਿੰਡ ਉਹਨਾਂ ਨੂੰ ਰਾਸ਼ਨ ਪਾਣੀ ਤੂੜੀ ਤਾੜੀ ਨਹੀਂ ਹੈਗੀ ਅਸੀਂ ਮੈਂ ਵੇਖਣ ਚੱਲਿਆ
ਹਾਂ। ਕਿੰਨੇ ਡੰਗਰ ਹੈਗੇ? ਮੈਂ ਅੱਜ ਵੈਟਨਰੀ ਅਫਸਰ ਵੀ ਨਾਲ ਲੈ ਕੇ ਆਈ ਹਾਂ।
ਲੈ ਲੈ ਹਾਂਜੀ ਨਾਲ ਲਿਖੇ ਲਿਖੇ ਇਹਨਾਂ ਦੇ
ਇਹ ਨਾਲ ਹੈਗੇ ਅਸੀਂ ਇੱਥੇ ਪਹੁੰਚਾ ਦਾਂਗੇ। ਦੱਸ ਦੋ ਕਿੰਨੇ ਡੰਗਰ ਹੈਗੇ?
ਸਾਡੇ ਉੱਤੇ ਨਾ ਲੰਬੜਦਾਰ ਆ ਉਹਦੇ ਘਰ ਹੀ ਬੰਦੇ ਨਿਰਮਲ ਸਿੰਘ ਤੇ ਆਪਣਾ ਪਰਮਪਾਲ
ਠੀਕ ਹੈ ਮੈਂ ਰਾਤੀ ਫੋਨ ਕੀਤਾ ਸੀ ਉਹਨਾਂ ਨੂੰ।
ਕੋਈ ਨਹੀਂ ਵੀ will take
ਉਹ ਪਹੁੰਚ ਜਾਣਗੇ ਜਥੇਦਾਰ ਜੀ ਘੰਟੇ ਕੁ ਤੱਕ ਉਹਨਾਂ ਕੋਲ ਸਾਰਾ ਕੁਝ।
ਉਹ ਸਾਡੇ ਡੰਗਰ ਉੱਥੇ ਭੁੱਖੇ ਪਏ ਮੈਂ ਤਾਂ ਹੀ ਚੱਲਿਆ
ਕੋਈ
ਉੱਥੇ ਹੀ ਹੈ
ਪਿੰਡ ਹਾਂਜੀ
ਕੋਈ ਨਹੀਂ ਕੋਈ ਨਹੀਂ ਕਰ ਦਾਂਗੇ।
ਉਹ ਹਾਂਜੀ ਪਿੰਡ ਕਿਹਦੇ ਕੋਲ ਹੈ?
ਆਹ ਜਿੰਨੇ ਡੇਰੇ ਆ ਨਾ ਜੀ ਸਾਰਿਆਂ ਦੇ ਡੰਗਰ ਪਿੰਡ ਗਏ ਨੇ। ਪਿੰਡ ਜੱਸੜ ਗੋਪੀ ਲੰਬੜਦਾਰ ਵਾ ਤੇ ਨਿਰਮਲ ਸਿੰਘ ਲੰਬੜਦਾਰ।
ਆਪਾਂ ਉੱਥੇ ਪਹੁੰਚਾ ਦਿੰਨੇ ਹਾਂ, ਕੋਈ ਨਹੀਂ ਤੇ
ਉੱਥੇ ਪਹੁੰਚਾ ਦਿਓ ਉਹਨਾਂ ਨੂੰ ਰਾਸ਼ਨ ਪਾਣੀ ਮਿਲਦਾ ਰਹੇ
ਕੋਈ ਗੱਲ ਨਹੀਂ।
ਇੱਥੇ ਕਿਸੇ ਕੋਲ ਪਾਣੀ ਦੀ ਜਾਂ ਮੈਡੀਸਨ ਦੀ ਲੋੜ ਹੈ?
ਮੈਡੀਸਨ ਦੀ ਕਿਸੇ ਦੀ ਜ਼ਰੂਰਤ ਨਹੀਂ
ਰੱਖ ਲਓ ਫਿਰ ਵੀ।
ਰੱਖ ਲਓ।
ਆਹ ਜਿਹੜੇ ਆਹ ਜਿਹੜੇ ਡੇਰੇ ਆ ਨਾ ਲਾਗੇ
ਬਾਬਾ ਜੀ
ਕਿੱਟ ਦੇ ਦੋ
ਇਹ ਔਰਤਾਂ ਸਾਰੀਆਂ ਪਿੰਡ ਚਲੇ ਗਈਆਂ ਨੇ।
ਰੱਖ ਲਓ।
ਅੱਛਾ
ਬਾਬਾ ਜੀ ਰੱਖ ਲਓ ਕਿਸੇ ਨੂੰ ਜ਼ਰੂਰਤ ਪੈ ਜੂਗੀ।
ਇਹ ਇਹ ਜੇ ਹਾਂ।
ਕੀ ਰਹੀ ਦਿਨ
ਮੈਡੀਕਲ
ਹੈਲੋ।
ਨਾਲੇ ਚੋਰਾਂ ਦਾ ਇਹਨਾਂ ਦੇ ਘਰ ਤੋਂ ਪਾਣੀ
ਠੀਕ ਹੈ
ਚੋਰਾਂ ਦਾ ਖਤਰਾ ਮੇਨ ਖਤਰਾ ਚੋਰਾਂ ਦਾ ਆ।
ਇਹਨਾਂ ਦੇ ਘਰੋਂ ਪਾਣੀ ਉਤਰ ਗਿਆ
ਠੀਕ ਠੀਕ ਹੋ? ਠੀਕ ਹੋ ਆਂਟੀ ਹਾਂਜੀ ਠੀਕ ਠਾਕ ਠੀਕ ਹੈ।
ਧੰਨਵਾਦ ਅਸੀਂ ਇਹੋ ਜਿਹੇ ਇਹੋ ਜਿਹੇ ਡੀਸੀ ਚਾਹੀਦੇ ਨੇ ਪੰਜਾਬ ਦੇ ਵਿੱਚ ਇਹ ਇਹ ਬੱਚਾ ਏਡੇ ਏਡੇ ਲਾਇਕ ਬੱਚੇ ਨੇ ਸਾਰੇ ਦਰਿਆ ਦੇ ਉੱਤੇ ਫੇਰੇ ਨੇ ਪਹਿਲੇ ਬੰਦੇ ਨੇ।
ਨਹੀਂ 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 ਬਸ ਜੀ
ਅਸੀਂ ਅਸੀਂ ਸਾਡੇ ਮਨ ਦੇ ਵਿੱਚ ਸਰ
ਰੋਟੀ ਜਥੇਦਾਰ ਜੀ
ਕੋਈ ਦਵਾਈ
ਜੀ ਸਰ ਜੀ ਸਾਡੇ ਮਨ ਦੇ ਵਿੱਚ ਨਾ ਬੇਟਾ ਬੇਟਾ ਜੀ ਸਾਡੇ ਮਨ ਦੇ ਵਿੱਚ ਬਹੁਤ ਸਤਿਕਾਰ ਹੀ ਤੁਹਾਡਾ
ਬਲੱਡ ਪ੍ਰੈਸ਼ਰ ਹੈ।
ਆ ਵੇਖੋ ਰਾਜੀ ਉਹ ਦੇਖੋ ਪਿੱਛੇ ਟਰੈਕ ਦੇ ਨਾਲ ਖੱਬੇ ਹੱਥ ਰਾਜੀ ਇੱਧਰ ਉਹ ਡੱਬਾ ਪਿਆ ਉਹ ਦੇਖੋ ਡੱਬਾ ਬਰਾਊਨ ਜਿਹਾ ਜਿਹੜਾ ਚੱਕ ਕੇ ਫੜਾ ਰਿਹਾ ਸੀ ਉਹਦੇ ਚ ਇੱਕ ਇੱਟ ਫੜਾ ਦੋ
ਬੰਦੀ ਸਾਹਿਬ ਦੇ ਦਰਸ਼ਨ ਕਰਦੇ ਹਾਂ। ਸਾਡੇ ਬੱਚੇ ਨੇ ਬਾਹਰ ਅਸੀਂ ਉਹਨਾਂ ਨੂੰ ਕਹਿੰਦੇ ਵੀ ਵੇਖੋ ਉਹ ਵੀ ਲੇਡੀ ਹੈ ਤੇ ਦਰਿਆਵਾਂ ਦੇ ਪਿੰਡੇ ਕੋ ਡਰਨ ਦੇ ਬੱਚੇ ਸਾਡੇ
ਦੇਖੋ ਅਸੀਂ ਤੁਹਾਡੇ ਨਾਲ ਹੈਗੇ ਬਹੁਤ
ਲਿਫਾਫੇ ਚ ਆ ਦੇਖੋ ਹਾਂ ਇੱਕ ਫੜਾਓ।
ਅਸੀਂ ਅਸੀਂ ਖਾਸੀ ਦਾ ਹੜ ਵੇਖਿਆ ਜਨੇ ਵਿੱਚ ਵੇਖਿਆ ਪਰ ਉੱਪਰ ਦੀ ਤਲਨੇ ਦੀ ਕਦੀ ਕੋਈ ਨਹੀਂ ਆਇਆ ਆ ਆ ਪਹਿਲੀ ਵਾਰ ਵੇਖਿਆ ਵੀ ਪਹਿਲੀ ਵਾਰ ਅਫਸਰ ਸਾਡੇ ਸਾਨੂੰ ਆ ਜਾਣ ਕੇ ਤੇ ਪੁੱਛਣ ਡਏ ਆ।
ਨਹੀਂ ਨਹੀਂ ਦੇਖੋ ਐਸਐਸਪੀ ਸਾਹਿਬ ਦੀ ਬੀਪੀ ਦੀ ਗੋਲੀ ਚਾਹੀਦੀ ਹੈ।